ਬਹੁਤ ਮੈਨੂੰ ਮਾਣ ਹੈ ਕਿ ਭੈਣਾਂ ਇਤਿਹਾਸ ਗਾ ਰਹੀਆਂ ਨੇ। ਸੋ ਅੱਜ ਮੈਨੂੰ ਵੀ ਮੌਕਾ ਮਿਲਿਆ ਹੈ ਆਪ ਸਾਰੀ ਸੰਗਤ ਜੀ ਦੇ ਦਰਸ਼ਨ ਕਰਨ ਦਾ, ਔਰ ਦੱਸਣਾ ਚਾਹੂੰਗੀ ਕਿ ਬਹੁਤ ਸਾਲਾਂ ਬਾਅਦ ਇੱਕ ਧਾਰਮਿਕ ਰਚਨਾ ਕਾਫਲੇ ਬਣਾਈ ਹੈ, ਉਹੀ ਅੱਜ ਨਾਲ ਨਾਲ ਉਹਦਾ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਪੂਰੀ ਦੁਨੀਆ ਵਿੱਚ ਅਸੀਂ ਆਪਣਾ ਇਤਿਹਾਸ ਪਹੁੰਚਾਉਣ 'ਚ ਕੋਸ਼ਿਸ਼ ਕਰਦੀ ਰਹੀਏ। ਸੋ ਮੈਂ ਬੇਨਤੀ ਕਰੂੰਗੀ ਕੰਗ ਸਾਊਂਡ ਵੀਰ ਜੀ ਨੂੰ ਕਿ ਜ਼ਰੂਰ ਉਹ ਸੰਗਤ ਜੀ ਨੂੰ ਪੂਰਾ ਅਸੀਂ ਜੋ ਨਵਾਂ ਰਚਨਾ ਇੱਕ ਬਣਾਈ ਹੈ ਤੁਹਾਨੂੰ ਸੁਣਾ ਦਈਏ।
ਜਿੱਧਰ ਵੇਖਾਂ ਰੰਗ ਕੇਸਰੀ, ਸਿਰ ਚੁੰਨੀਆਂ ਦਸਤਾਰਾਂ, ਟਰੈਕਟਰਾਂ ਉੱਤੇ ਝੂਲਣ ਝੰਡੇ, ਖੜਕਣ ਢਾਡੀ ਵਾਰਾਂ, ਥਾਂ ਥਾਂ ਤੇ ਲੰਗਰ ਲਾਏ ਗੁਰੂ ਘਰ ਦਿਆਂ ਸੇਵਾਦਾਰਾਂ। ਰੱਬਾ ਦਿਨ ਆ ਗਏ ਕਾਲੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵਾਲੇ, ਉਹ ਮਹੀਨਾ ਵਧੀ ਜਾ ਰਿਹਾ ਠੰਡ ਵੱਲ ਨੂੰ, ਕਾਫਲੇ ਜਾ ਰਹੇ ਨੇ ਸਿੰਘਾਂ ਦੇ ਸਰਹੰਦ ਵੱਲ ਨੂੰ, ਕਾਫਲੇ ਜਾ ਰਹੇ ਨੇ ਸੰਗਤਾਂ ਦੇ ਸਰਹੰਦ ਵੱਲ ਨੂੰ, ਕਾਫਲੇ। ਬੋਲੇ ਸੋ ਨਿਹਾਲ। ਠੰਡੇ ਬੁਰਜ ਵਿੱਚ ਮਾਂ ਗੁਜਰੀ ਨੇ ਕੱਟੀਆਂ ਜਿੱਥੇ ਰਾਤਾਂ, ਜਿੱਥੇ ਸੁਣਾਈਆਂ ਪੋਤਰਿਆਂ ਨੂੰ ਸੂਰਮਿਆਂ ਦੀਆਂ ਬਾਤਾਂ। ਕਰਦੀ ਕੌਮ ਹੈ ਸਿਜਦਾ ਜਾ ਕੇ ਉਸ ਮਿੱਟੀ ਨੂੰ ਮੱਥੇ ਲਾ ਕੇ, ਭਰਦਾ ਮਨ ਵੇਖ ਕੇ ਖੂਨੀ ਕੰਧ ਵੱਲ ਨੂੰ, ਕਾਫਲੇ ਜਾ ਰਹੇ ਨੇ ਸਿੰਘਾਂ ਦੇ ਸਰਹੰਦ ਵੱਲ ਨੂੰ, ਕਾਫਲੇ ਜਾ ਰਹੇ ਨੇ ਸੰਗਤਾਂ ਦੇ ਸਰਹੰਦ ਵੱਲ ਨੂੰ। ਚੜ੍ਹਦੇ ਨਾ ਵਿਯੋਗ ਚ ਧੁੱਪਾਂ ਪਾਉਂਦੇ ਨੇਰ ਚੰਨ ਤਾਰੇ, ਸ਼ਿੱਦਤ ਨਾਲ ਸ਼ਹੀਦੀ ਹਫ਼ਤਾ ਮਨਾਉਂਦੇ ਗੁਰੂ ਪਿਆਰੇ। ਸਾਕਾ ਸਰਹੰਦ ਦੀ ਅਜਬ ਕਹਾਣੀ, ਦਿਲ ਵਿੱਚ ਸ਼ਰਧਾ ਅੱਖ ਵਿੱਚ ਬਾਣੀ, ਕੱਢਦੇ ਹੱਥ ਹਰ ਕੋਈ ਦਸਵੰਧ ਵੱਲ ਨੂੰ, ਕਾਫਲੇ ਜਾ ਰਹੇ ਨੇ ਸਿੰਘਾਂ ਦੇ ਸਰਹੰਦ ਵੱਲ ਨੂੰ, ਕਾਫਲੇ ਜਾ ਰਹੇ ਨੇ ਸੰਗਤਾਂ ਦੇ ਸਰਹੰਦ ਵੱਲ ਨੂੰ।
ਮਾਰਨ ਵਾਲੇ ਮਰ ਗਏ, ਖਾਲਸਾ ਚੜ੍ਹਦੀ ਕਲਾ ਚ ਜਿਉਂਦਾ। ਕੱਟੂ ਵਾਲੇ ਭੁੱਲਰਾ ਜੋ ਹੱਕ ਸੱਚ ਤੇ ਪਹਿਰੇ ਲਾਉਂਦਾ। ਪਾਪੀਆਂ ਦਾ ਦੀਨ ਧਰਮ ਨਾ ਕੋਈ, ਨਰਕਾਂ ਦੇ ਵਿੱਚ ਮਿਲੇ ਨਾ ਕੋਈ। ਸ਼ਹੀਦ ਸ਼ਹਾਦਤਾਂ ਪਾ ਕੇ ਜਾਣ ਸੱਚਖੰਡ ਵੱਲ ਨੂੰ, ਕਾਫਲੇ ਜਾ ਰਹੇ ਨੇ ਸਿੰਘਾਂ ਦੇ ਸਰਹੰਦ ਵੱਲ ਨੂੰ। ਕਾਫਲੇ ਜਾ ਰਹੇ ਨੇ ਸੰਗਤਾਂ ਦੇ ਸਰਹੰਦ ਵੱਲ ਨੂੰ, ਕਾਫਲੇ ਜਾ ਰਹੇ ਨੇ ਸੰਗਤਾਂ ਦੇ ਸਰਹੰਦ ਵੱਲ ਨੂੰ। ਬੋਲੇ ਸੋ ਨਿਹਾਲ। ਸੰਗਤਾਂ ਨਿਹਾਲ ਹੋਣ, ਚੌਣੇ ਇਕਬਾਲ ਹੋਣ, ਅਰਬ ਖਰਬ ਤੇਰੇ ਸ਼ਰਧਾਲੂ ਪਰਿਵਾਰ ਹੋਣ। ਜੁਗੋ ਜੁਗ ਹੇਤ ਤੇਰੀ ਖਰੀ ਟਕਸਾਲ ਚੱਲੇ, ਸੰਗਤਾਂ ਦੇ ਬੇੜੇ ਤੇਰੇ ਪਾਠ ਨਾਲ ਪਾਰ ਹੋਣ। ਬਹੁਤ ਬਹੁਤ ਧੰਨਵਾਦ ਖਾਸ ਤੌਰ ਤੇ ਸਰਦਾਰ ਬੇਅੰਤ ਸਿੰਘ ਜੀ ਕੰਗ ਸਾਹਿਬ ਜੀ ਦਾ, ਜਿਨ੍ਹਾਂ ਦਾ ਇੱਕ ਹਾਦਸਾ ਹੋਇਆ ਸੀ ਬਹੁਤ ਸਾਲ ਪਹਿਲਾਂ, ਸੇਵਾ ਨਿਭਾ ਰਹੇ ਨੇ। ਔਰ ਮੈਂ ਅਰਦਾਸ ਕਰਦੀ ਹਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਿ ਸੱਚੇ ਪਾਤਸ਼ਾਹ ਉਹਨਾਂ ਤੇ ਕਿਰਪਾ ਕਰਨ, ਉਹ ਜਲਦੀ ਤੰਦਰੁਸਤ ਹੋਣ ਔਰ ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਬਹੁਤ ਹੀ ਸਤਿਕਾਰ ਨਾਲ ਧੰਨਵਾਦ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਸਤਿਕਾਰਯੋਗ ਪੰਥ ਦੇ ਪ੍ਰਸਿੱਧ, ਜਿਨ੍ਹਾਂ ਨੂੰ ਦੁਨੀਆ ਪਿਆਰ ਕਰਦੀ ਹੈ, ਸਤਿਕਾਰਯੋਗ ਬੀਬੀ ਸਤਵਿੰਦਰ ਕੌਰ ਜੀ ਬਿੱਟੀ, ਜਿਨ੍ਹਾਂ ਨੇ ਧਾਰਮਿਕ ਗੀਤ ਗਾਇਆ ਹੈ। ਸੋ ਇਹਨਾਂ ਦਾ ਸਤਿਕਾਰਯੋਗ ਸਰਦਾਰ ਬੇਅੰਤ ਸਿੰਘ ਜੀ ਕੰਗ ਸਾਹਿਬ, ਉਹਨਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਕਿ ਇਹਨਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਆ ਕੇ ਇਸ ਥਾਂ ਤੇ ਆਪਣਾ ਗੀਤ ਗਾਇਆ ਤੇ ਤੁਹਾਡਾ ਸਾਰਿਆਂ ਟੀਮ ਦਾ, ਬੀਬੀ ਸਤਵਿੰਦਰ ਕੌਰ ਜੀ ਬਿੱਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿਕਾਰਯੋਗ ਬੀਬੀ ਅਮਨਦੀਪ ਕੌਰ ਜੀ ਨਕੋਦਰ ਵਾਲੇ ਢਾਡੀ ਜੱਥਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਸਤਿਕਾਰਯੋਗ ਬੀਬੀ ਪੁਸ਼ਪਿੰਦਰ ਕੌਰ ਜੀ, ਉਹਨਾਂ ਦਾ ਢਾਡੀ ਜੱਥਾ ਪਹੁੰਚੇ। ਆਓ ਉਹਨਾਂ ਦੇ ਕੋਲੋਂ ਆਪਾਂ ਸਰਵਣ ਕਰੀਏ। ਜਿੰਨੀਆਂ ਵੀ ਸੰਗਤਾਂ ਭਾਈ ਆਨੰਦ ਮਾਣਦੇ ਨੇ, ਆਪਣਾ ਪਿਆਰ ਬਣਾ ਕੇ ਬੈਠਣ ਦੀ ਕਿਰਪਾਲਤਾ ਕਰੋ। ਜਿੰਨੇ ਵੀ ਮੈਂ ਟਰੈਕਟਰਾਂ ਤੇ ਸਪੀਕਰ ਲਾਏ ਵੇ ਹੋਏ, ਉਹਨਾਂ ਨੂੰ ਬੇਨਤੀ ਕਰਾਂ, ਜਦੋਂ ਤੁਸੀਂ ਐਦਾਂ ਦੀ ਸਟੇਜ ਦੇ ਕੋਲ ਲੰਘਦੇ ਹੋ ਨਾ, ਆਪਣੇ ਸਪੀਕਰਾਂ ਦੀ ਆਵਾਜ਼ ਬੰਦ ਕਰ ਲਿਆ ਕਰੋ ਭਾਈ। ਸਾਊਂਡ ਵਾਲਿਆਂ ਨੂੰ ਬੇਨਤੀ ਹੈ, ਜਿਹੜੇ ਟਰੈਕਟਰਾਂ ਦੇ ਉੱਤੇ ਸਪੀਕਰ ਬੜੀਆਂ ਬੜੀਆਂ ਆਵਾਜ਼ਾਂ, ਤੁਹਾਨੂੰ ਪਤਾ ਹੈ ਵੀ ਇੱਧਰ ਐਡੇ ਪੰਥ ਦੇ ਪ੍ਰਸਿੱਧ ਢਾਡੀ ਜਥੇ ਹੁੰਦੇ ਨੇ।